ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab news channel. ਗੱਲ ਕਰਦੇ ਹਾਂ ਤਰਨਤਾਰਨ ਦੀ, ਤੇ ਤਰਨਤਾਰਨ ਦੇ ਵਿੱਚ ਤੁਸੀਂ ਦੇਖਿਆ ਕਿ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਆ ਤੇ ਵੱਖ-ਵੱਖ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ, ਅੱਡੀ ਚੋਟੀ ਦਾ ਜਿਹੜਾ ਵਾ ਜ਼ੋਰ ਲੱਗ ਰਿਹਾ ਹੈ। ਜਿੱਥੇ ਕਿ ਅੱਜ ਐਸਡੀਐਮ ਦਫ਼ਤਰ ਖੜੇ ਆ, ਵੱਖ-ਵੱਖ ਉਮੀਦਵਾਰ ਜਿਹੜੇ ਨੇ ਅੱਜ ਨਾਮਜ਼ਦਗੀ ਕਾਗਜ਼ ਜਿਹੜੇ ਨੇ ਦਾਖਲ ਕਰ ਰਹੇ ਨੇ। ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਸਰਕਾਰ ਵੱਲੋਂ ਜਿਹੜਾ ਵਾ ਪੂਰਾ ਪ੍ਰਬੰਧ ਜਿਹੜਾ ਕੀਤਾ ਗਿਆ ਵਾ ਕਿ ਹਰ ਜਿਹੜਾ ਵਾ ਕਾਗਜ਼ ਦਾਖਲ ਕਰਨ ਆਏਗਾ। ਜਿੱਥੇ ਕਿ ਤੁਸੀਂ ਦੇਖ ਸਕਦੇ ਜੇ, ਪਿੱਛੇ ਦੇਖ ਸਕਦੇ ਜੇ ਕਿ ਹਰ ਜਿਹੜਾ ਵਾ ਕਾਗਜ਼ ਜਿਹੜਾ ਦਾਖਲ ਕਰਾਉਣਾ, ਉਹਦੇ ਵਾਸਤੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿੱਥੇ ਕਿ ਵੱਖ-ਵੱਖ ਉਮੀਦਵਾਰ ਜਿਹੜਾ ਨਾ ਆਵੇ ਤੇ ਕਿਸੇ ਨੂੰ ਮੁਸ਼ਕਲ ਜਿਹੜੀ ਨਾ ਆਵੇ। ਅੰਦਰ ਜਿਹੜਾ ਵਾ ਕਾਗਜ਼ ਦਾਖਲ ਜਿਹੜਾ ਅੰਦਰ ਜਿਹੜਾ ਵਾ ਪੰਜ ਜਣਿਆਂ ਨੂੰ ਜਾਣ ਦਿੱਤਾ ਜਾਵੇਗਾ ਕਿ ਜਿਹੜਾ ਕਾਗਜ਼ ਜਿਹੜਾ ਵਾ ਜਿਸ ਨੇ ਕਾਗਜ਼ ਜਿਹੜੇ ਭਰਨੇ ਨੇ, ਜਿਹੜਾ ਵੀ ਉਮੀਦਵਾਰ ਆ ਉਹ ਅੰਦਰ ਜਿਹੜੇ ਆਪਣੇ ਕਾਗਜ਼ ਦਾਖਲ ਕਰੇਗਾ। ਤੇ ਜਿਹੜਾ ਤੁਸੀਂ ਦੇਖ ਸਕਦੇ ਜੇ ਅੱਜ ਦੋ ਜਣੇ ਕਾਗਜ਼ ਭਰੇ, ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਕਾਂਗਰਸ ਜਿਹੜੇ ਆ ਅੱਜ ਜਿਹੜੇ ਕਾਗਜ਼ ਨਾਮਜ਼ਦਗੀ ਜਿਹੜੇ ਦਾਖਲ ਕਰਨਗੇ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅਫਸਰਾਂ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ, ਉਹਦੇ ਮੁਤਾਬਕ ਪ੍ਰੋਪਰ ਸਿਕਿਉਰਿਟੀ ਪ੍ਰਬੰਧ ਹੈਗੇ ਨੇ ਜੀ। ਮੇਰੇ ਨਾਲ ਡੀਐਸਪੀ ਸਾਹਿਬ ਵੀ ਨੇ, ਹੋਰ ਫੋਰਸ ਵੀ ਲੱਗੀ ਹੋਈ ਹੈ ਅੰਦਰ। ਜੋ ਪ੍ਰੋਟੋਕੋਲ ਮੁਤਾਬਕ ਇਲੈਕਸ਼ਨ ਕਮਿਸ਼ਨ ਦੇ ਡਾਇਰੈਕਸ਼ਨਾਂ ਤੇ ਉਸੇ ਮੁਤਾਬਕ ਜਿਹੜੇ ਜਿਹੜੇ ਨੋਮੀਨੇਸ਼ਨ ਕਰਨ ਆ ਰਹੇ, ਜਿਵੇਂ ਸੁਖਜਿੰਦਰ ਕੌਰ ਰੰਧਾਵਾ ਨੇ ਅਕਾਲੀ ਦਲ ਵੱਲੋਂ ਤੇ ਕਰਨਵੀਰ ਸਿੰਘ ਬੁਰਜ ਇਹ ਕਾਂਗਰਸ ਵੱਲੋਂ ਅੱਜ ਨੋਮੀਨੇਟ ਕਰਨ ਦਾ ਪਤਾ ਲੱਗਾ ਇਹਨਾਂ ਦਾ। ਸਾਡੇ ਵੱਲੋਂ ਪੂਰੀ ਤਿਆਰੀ ਹੈ ਜੀ ਇਲੈਕਸ਼ਨ ਦੀ, ਪੀਸਫੁਲ ਇਲੈਕਸ਼ਨ ਕਰਾਵਾਂਗੇ ਅਸੀਂ।
ਸਰ, ਇਹਨਾਂ ਨੂੰ ਕੀ ਹਦਾਇਤ ਦੇਣੀ ਚਾਹੁੰਦੇ, ਜਿਵੇਂ ਇਹਨਾਂ ਨੇ ਆਪਣੇ ਵਰਕਰ ਬਹੁਤ ਜ਼ਿਆਦਾ ਭਾਰੀ ਸਮਰਥਕ ਆ ਰਹੇ ਨੇ?
ਹਦਾਇਤ ਇੱਕ ਵੈਸੇ ਤੇ ਪਹਿਲਾਂ ਪੁਰਾਣੀ ਹੈ, ਸਾਰੇ ਇਹਨਾਂ ਨੂੰ ਪਤਾ ਵੀ ਕਾਗਜ਼ ਭਰਨ ਦਾ ਨੋਮੀਨੇਸ਼ਨ ਕੀ ਹੁੰਦੇ ਆ, ਨਾਰਮ ਕੀ ਆ। ਫਿਰ ਵੀ ਇਹੀ ਆ ਵੀ ਜਿਹੜੇ ਵਰਕਰ ਆ ਰਹੇ ਆ, ਉਹਨਾਂ ਨੂੰ ਗਾਈਡ ਕਰਕੇ ਲੈ ਕੇ ਆਉਣ ਵੀ ਕੋਈ ਬਾਹਰ ਹੁੱਲੜਬਾਜ਼ੀ ਨਾ ਕਰੇ ਤੇ ਜਾਬਤੇ ਦੀ ਉਲੰਘਣਾ ਨਾ ਕਰੇ। ਜੇ ਜਾਬਤੇ ਦੀ ਉਲੰਘਣਾ ਕਿਸੇ ਨੇ ਵੀ ਕੀਤੀ, ਇਮੀਡੀਏਟ ਉਹਦੇ ਖਿਲਾਫ FIR ਦਰਜ ਕੀਤੀ ਜਾਊਗੀ।